ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੀ ਕਰਾਂਗੇ। ਜਦੋਂ ਆਪਾਂ ਘਰ ਦੇ ਵਿੱਚ ਸ਼ਹੀਦ ਸਿੰਘਾਂ ਦੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਜੋਤ ਜਗਾਉਂਦੇ ਹਾਂ ਤੇ ਉਸ ਦੇ ਵਿੱਚ ਫੁੱਲ ਬਣਦਾ, ਉਸ ਦੇ ਕੀ ਸੰਕੇਤ ਹੁੰਦੇ ਹਨ, ਤੇ ਇੱਕ ਜਦੋਂ ਆਪਣੀ ਜੋਤ ਵੱਧ ਜਾਂਦੀ ਹੈ ਜਾਂ ਬੱਤੀ ਸੜ ਜਾਂਦੀ ਹੈ, ਉਸ ਦਾ ਕੀ ਕਾਰਨ ਹੈ, ਤੇ ਜੋ ਬਚੀ ਹੋਈ ਬੱਤੀ ਹੈ ਉਸ ਦੀ ਦੁਬਾਰਾ ਜੋਤ ਜਗਾਉਣੀ ਚਾਹੀਦੀ ਹੈ ਜਾਂ ਉਸ ਨੂੰ ਕੀ ਕਰਨਾ ਚਾਹੀਦਾ ਹੈ। ਇਸ ਦੇ ਰਿਲੇਟਡ ਬਹੁਤ ਸਾਰੇ ਸੰਗਤ ਦੇ ਕਮੈਂਟ ਆਉਂਦੇ ਸੀ, ਇਸ ਕਰਕੇ ਸਾਧ ਸੰਗਤ ਜੀ ਇਹ ਵੀਡੀਓ ਬਣਾਉਣ ਲੱਗੇ ਹਾਂ। ਤੁਸੀਂ ਇਸ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਸੰਗਤ ਜੀ, ਤੁਹਾਡੇ ਸਾਰੇ ਹੀ ਭੈਣ ਭਰਾਵਾਂ ਦੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਾਰੇ ਹੀ ਆਪਣੇ ਘਰਾਂ ਦੇ ਵਿੱਚ ਜੋਤ ਜਗਾਉਂਦੇ ਹਨ। ਜੋਤ ਆਪਾਂ ਜੋ ਵੀ ਘਰਾਂ ਦੇ ਵਿੱਚ ਜਗਾਉਂਦੇ ਹਾਂ, ਉਸ ਦੇ ਨਾਲ ਕੋਈ ਮਾੜਾ ਅਸਰ ਨਹੀਂ ਹੁੰਦਾ। ਆਪਣੇ ਘਰ ਦੇ ਵਿੱਚ ਵਾਤਾਵਰਨ ਦੀ ਸ਼ੁੱਧਤਾ ਹੁੰਦੀ ਹੈ। ਪਰ ਕਈ ਘਰਾਂ ਦੇ ਵਿੱਚ ਸੰਗਤ ਜੀ ਇਸ ਤਰ੍ਹਾਂ ਹੁੰਦਾ ਹੈ ਕਿ ਆਪਾਂ ਨੂੰ ਕਈ ਵਾਰ ਵਹਿਮ ਹੁੰਦਾ ਹੈ ਕਿ ਆਪਣੇ ਘਰ ਦੇ ਵਿੱਚ ਕੋਈ ਮਾੜੀ ਚੀਜ਼, ਜਿਸ ਕਰਕੇ ਆਪਣਾ ਕੰਮ ਨਹੀਂ ਸਿੱਧ ਆਉਂਦਾ। ਪਰ ਜਦੋਂ ਆਪਾਂ ਸ਼ਹੀਦ ਸਿੰਘਾਂ ਦੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਆਪਣੇ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਉਂਦੇ ਹਾਂ ਤਾਂ ਸੰਗਤ ਜੀ ਫਿਰ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਨਹੀਂ ਰਹਿੰਦੀ। ਕਿਉਂਕਿ ਜਦੋਂ ਆਪਾਂ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ ਤੇ ਜਦੋਂ ਆਪਾਂ ਜੋਤ ਜਗਾਉਂਦਿਆਂ ਨੂੰ ਥੋੜ੍ਹਾ ਸਮਾਂ ਹੋ ਜਾਂਦਾ ਹੈ ਤਾਂ ਆਪਾਂ ਇਹ ਸਮਝਦੇ ਹਾਂ, ਸੋਚਦੇ ਹਾਂ ਕਿ ਆਪਾਂ ਨੂੰ ਕਈ ਨਿਸ਼ਾਨੀਆਂ ਵੀ ਪਤਾ ਲੱਗਦੀਆਂ ਨੇ ਕਿ ਆਪਣੇ ਘਰ ਦੇ ਵਿੱਚ ਇਹ ਕਾਰਜ ਸਿੱਧ ਨਹੀਂ ਸੀ ਹੁੰਦਾ, ਹੁਣ ਹੋਣ ਲੱਗ ਗਿਆ। ਤਾਂ ਉਥੋਂ ਆਪਾਂ ਨੂੰ ਕੀ ਪਤਾ ਲੱਗਦਾ ਹੈ ਕਿ ਬਾਬਾ ਦੀਪ ਸਿੰਘ ਸ਼ਹੀਦ ਸਿੰਘ ਗੁਰੂ ਸਾਹਿਬਾਂ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਜੋਤ ਸੰਗਤ ਜੀ ਜਦੋਂ ਮਰਜ਼ੀ ਜਗਾ ਸਕਦੇ ਹੋ, ਜਾਂ ਅੰਮ੍ਰਿਤ ਵੇਲੇ ਜਗਾਉਣਾ ਚਾਹੁੰਦੇ ਹੋ ਉਸ ਨੂੰ ਵੀ ਜਗਾ ਸਕਦੇ ਹੋ, ਰਹਿਰਾਸ ਸਮੇਂ ਵੀ ਜਗਾਉਣਾ ਚਾਹੁੰਦੇ ਹੋ ਤਾਂ ਉਦੋਂ ਵੀ ਜਗਾ ਸਕਦੇ ਹੋ। ਜਦੋਂ ਤੁਸੀਂ ਜੋਤ ਜਗਾਉਂਦੇ ਹੋ ਤਾਂ ਜੋਤ ਨੂੰ ਜਗਦੀ ਰਹਿਣ ਦਿਆ ਕਰੋ, ਨਾ ਹੀ ਆਪਣੇ ਆਪ ਜੋਤ ਨੂੰ ਵਧਾਇਆ ਕਰੋ। ਜਿੰਨਾ ਟਾਈਮ ਜੋਤ ਜਗਦੀ ਹੈ ਉਸ ਨੂੰ ਜਗਣ ਦਿਆ ਕਰੋ। ਜਦੋਂ ਜੋਤ ਵੱਧ ਜਾਂਦੀ ਹੈ ਤਾਂ ਉਸ ਦੇ ਵਿੱਚ ਜਿਹੜੀ ਬੱਤੀ ਹੁੰਦੀ ਹੈ ਉਹ ਬੱਤੀ ਬਚ ਜਾਂਦੀ ਹੈ। ਕਈ ਵਾਰ ਜੋਤ ਦੇ ਵਿੱਚ ਘਿਓ ਵੀ ਬਚ ਜਾਂਦਾ ਤਾਂ ਉਸ ਨੂੰ ਦੁਬਾਰਾ ਜਗਾਉਣ ਦੀ ਲੋੜ ਨਹੀਂ ਹੁੰਦੀ। ਜਿਹੜੀ ਬੱਤੀ ਬਚ ਜਾਂਦੀ ਹੈ ਉਹ ਬੱਤੀ ਤੁਸੀਂ ਜੋੜ ਕੇ ਉੱਥੇ ਤੁਸੀਂ ਜਲ ਪ੍ਰਵਾਹ ਵੀ ਕਰਕੇ ਆ ਸਕਦੇ ਹੋ। ਤੁਸੀਂ ਕਾਫੀ ਬੱਤੀਆਂ ਜੋੜ ਲਿਆ ਕਰੋ ਤੇ ਫਿਰ ਉਸ ਤੋਂ ਬਾਅਦ ਵਿੱਚ ਇਕੱਠੀਆਂ ਕਰਕੇ ਤੁਸੀਂ ਜਲ ਪ੍ਰਵਾਹ ਕਰ ਸਕਦੇ ਹੋ।
ਤੇ ਜਿਹੜਾ ਜੋਤ ਦੇ ਵਿੱਚ ਘਿਓ ਬਚ ਜਾਂਦਾ ਹੈ, ਉਹ ਤੁਸੀਂ ਆਪਣੇ ਸਰੀਰ 'ਤੇ ਜਿੱਥੇ ਵੀ ਤੁਹਾਨੂੰ ਦੁੱਖ ਤਕਲੀਫ ਹੈ ਜਾਂ ਤੁਸੀਂ ਆਪਣੇ ਸਿਰ 'ਤੇ, ਬਾਡੀ 'ਤੇ ਕਿਤੇ ਵੀ ਲਗਾ ਸਕਦੇ ਹੋ। ਕਈ ਵਾਰ ਸੰਗਤ ਜੀ ਕੀ ਹੁੰਦਾ ਹੈ ਕਿ ਆਪਾਂ ਕਿਸੇ ਤੋਂ ਸੁਣ ਲੈਂਦੇ ਹਾਂ ਕਿ ਮੈਂ ਵੀ ਇੱਕ ਭੈਣ ਦੀ ਵੀਡੀਓ ਦੇਖੀ ਸੀ, ਉਹਨਾਂ ਨੇ ਬੋਲਿਆ ਹੋਇਆ ਕਿ ਜਿਹੜੀ ਬੱਤੀ ਸੜ ਜਾਂਦੀ ਹੈ, ਅਗਰ ਤੁਸੀਂ ਉਹਨੂੰ ਜਲ ਪ੍ਰਵਾਹ ਕਰਕੇ ਆਉਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਤਬਾਹ ਹੋ ਜਾਂਦੀ ਹੈ, ਤੁਸੀਂ ਆਪਣੇ ਆਪ ਆਪਣੀ ਜ਼ਿੰਦਗੀ ਨੂੰ ਖਰਾਬ ਕਰ ਲੈਂਦੇ ਹੋ। ਸੰਗਤ ਜੀ, ਇਸ ਤਰ੍ਹਾਂ ਦੇ ਵਹਿਮ ਭਰਮ ਦੇ ਵਿੱਚ ਪੈਣ ਦੀ ਕੋਈ ਵੀ ਲੋੜ ਨਹੀਂ ਹੁੰਦੀ। ਹੁਣ ਤੁਸੀਂ ਇਹ ਸੋਚ ਲਓ ਕਿ ਆਪਣੇ ਘਰ ਦੇ ਵਿੱਚ ਕੋਈ ਵੀ ਵਿਆਹ ਦਾ ਕਾਰਡ ਆਵੇ ਤਾਂ ਉਸਦੇ ਉੱਪਰ ਇੱਕ ਓਂਕਾਰ ਲਿਖਿਆ ਹੁੰਦਾ ਹੈ, ਕਈ ਵਾਰ ਇੱਕ ਸਟਿੱਕਰ ਬਣ ਕੇ ਲੱਗਾ ਹੁੰਦਾ ਹੈ। ਅਗਰ ਆਪਾਂ ਉਸ ਕਾਰਡ ਨੂੰ ਇਸ ਤਰ੍ਹਾਂ ਜਿਵੇਂ ਉਹਨਾਂ ਨੇ ਦੱਸਿਆ ਸੀ ਕਿ ਬੱਤੀ ਪੂਰੀ ਜਲ ਜਾਂਦੀ ਹੈ, ਤੁਸੀਂ ਉੱਪਰ ਘਿਓ ਪਾ ਕੇ ਉਹਨੂੰ ਪੂਰਾ ਜਲਾ ਲੈਣਾ ਹੈ, ਫਿਰ ਉਸ ਨੂੰ ਇਸ ਤਰ੍ਹਾਂ ਕਰਕੇ ਕਰਨਾ ਜੋ ਵੀ ਉਹਨਾਂ ਨੇ ਦੱਸਿਆ ਸੀ। ਹੁਣ ਜੇ ਆਪਾਂ ਉਸ ਕਾਰਡ ਨੂੰ, ਜੋ ਵਿਆਹ ਤੋਂ ਕਾਰਡ ਆਉਂਦਾ ਹੈ, ਜੇ ਉਹਦੀ ਆਪਾਂ ਅੱਗ ਬਾਲ ਲੈਂਦੇ ਹਾਂ ਤਾਂ ਉਸ ਦੇ ਵਿੱਚ ਆਪਣੀ ਗਲਤੀ ਹੈ, ਕਿਉਂਕਿ ਉਸ ਵਿੱਚ gurbani ਦੇ ਕਈ ਸ਼ਬਦ ਲਿਖੇ ਹੁੰਦੇ ਹਨ, gurbani ਦੇ ਕਈ ਸ਼ਬਦ ਲਿਖੇ ਹੁੰਦੇ ਹਨ ਜਿਨ੍ਹਾਂ ਨੂੰ ਆਪਾਂ ਸਾੜ ਦਿੰਦੇ ਹਾਂ, ਤਾਂ ਉਹ ਨਹੀਂ ਕਰਨਾ ਚਾਹੀਦਾ। ਤੁਸੀਂ ਜਲ ਪ੍ਰਵਾਹ ਕਰ ਸਕਦੇ ਹੋ। ਇਸ ਤਰ੍ਹਾਂ ਜਦੋਂ ਤੁਸੀਂ ਸੰਗਤ ਜੀ ਘਰ ਦੇ ਵਿੱਚ ਜੋਤ ਜਗਾਉਣੀ ਹੈ, ਜੋਤ ਦੀ ਬੱਤੀ ਬਚ ਜਾਂਦੀ ਹੈ, ਉਸ ਨੂੰ ਦੁਬਾਰਾ ਨਹੀਂ ਲਾਉਣਾ ਤੁਸੀਂ। ਅਗਲੇ ਦਿਨ ਜਦੋਂ ਜੋਤ ਜਗਾਉਣੀ ਹੈ, ਨਵੀਂ ਬੱਤੀ ਲਾਉਣੀ ਹੈ, ਤੁਸੀਂ ਉਸ ਬੱਤੀ ਦਾ ਇਸਤੇਮਾਲ ਨਹੀਂ ਕਰਨਾ ਹੈ। ਤੇ ਜਿਹੜਾ ਸੰਗਤ ਜੀ ਜੋਤ ਦੇ ਵਿੱਚ ਘਿਓ ਬਚ ਜਾਂਦਾ ਹੈ, ਤੁਹਾਡੇ ਘਰ ਵਿੱਚ ਇੱਕ ਦਿਨ ਭੈਣ ਦਾ ਮੈਸੇਜ ਆਇਆ ਸੀ ਇੰਸਟਾਗ੍ਰਾਮ 'ਤੇ ਕਿ ਉਹਨਾਂ ਪੁੱਛਿਆ ਕਿ ਜਿਹੜਾ ਜੋਤ ਦਾ ਘਿਓ ਹੈ ਉਹ ਕੈਂਸਰ ਦੇ ਰੋਗ 'ਤੇ ਲਗਾ ਸਕਦੇ ਹਾਂ? ਜੀ ਹਾਂਜੀ, ਲਗਾ ਸਕਦੇ ਹੋ। ਆਪਾਂ ਸ਼ਹੀਦ ਸਾਹਿਬ ਜਾਂਦੇ ਹਾਂ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾਂਦੇ ਹਾਂ, ਉੱਥੋਂ ਆਪਾਂ ਨੂੰ ਜੋਤ ਦੇ ਘਿਓ ਦਾ ਪ੍ਰਸ਼ਾਦ ਵੀ ਮਿਲਦਾ ਹੈ। ਤਾਂ ਇਸ ਕਰਕੇ ਸੰਗਤ ਜੀ, ਤੁਸੀਂ ਆਪਣੇ ਘਰ ਦੇ ਵਿੱਚ ਜੋਤ ਜਗਾਉਂਦੇ ਹੋ, ਜਦੋਂ ਜੋਤ ਵੱਧ ਜਾਂਦੀ ਹੈ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਘਿਓ ਵੱਧ ਜਾਂਦਾ ਹੈ ਉਸ ਨੂੰ ਤੁਸੀਂ ਆਪਣੇ ਸਰੀਰ 'ਤੇ, ਜੇ ਤੁਹਾਨੂੰ ਕੋਈ ਵੀ ਦੁੱਖ ਹੈ, ਤਕਲੀਫ ਹੈ, ਜੇ ਨਹੀਂ ਵੀ ਹੈ ਤੁਸੀਂ ਤਾਂ ਵੀ ਲਗਾ ਸਕਦੇ ਹੋ। ਇਹਦੇ ਵਿੱਚ ਕੋਈ ਵੀ ਵਹਿਮ ਭਰਮ ਵਾਲੀ ਗੱਲ ਨਹੀਂ ਹੈ। ਦੂਸਰੀ ਗੱਲ ਸੰਗਤ ਜੀ, ਜੇ ਬੱਤੀ ਹੈ ਜਿਹੜੀ ਜੋਤ ਦੀ, ਜੋ ਪੂਰੀ ਸੜ ਜਾਂਦੀ ਹੈ ਤਾਂ ਉਹਨੂੰ ਵੀ ਤੁਸੀਂ ਆਰਾਮ ਦੇ ਨਾਲ ਕੋਸੇ ਪਾਣੀ ਦੇ ਨਾਲ ਜੋ ਉਹ ਬੱਤੀ ਸੜ ਜਾਂਦੀ ਹੈ ਉਹਦੇ ਵਿੱਚ ਜੋ ਵੀ ਬੱਤੀ ਨਹੀਂ ਵੀ ਸੜਦੀ ਤੇ ਉਹਦੇ ਵਿੱਚ ਤੁਸੀਂ ਘਿਓ ਪਾ ਕੇ ਜਦੋਂ ਤੁਸੀਂ ਕਾਫੀ, ਜੇ ਤੁਹਾਡੇ ਮਨ ਦੇ ਵਿੱਚ ਇਹ ਹੈ ਕਿ ਤੁਸੀਂ ਬੱਤੀਆਂ ਨੇ ਜੋ ਜਲ ਪ੍ਰਵਾਹ ਨਹੀਂ ਕਰਨੀਆਂ, ਤਾਂ ਤੁਸੀਂ ਸਾਰੀਆਂ ਬੱਤੀਆਂ ਨੂੰ ਜੋੜ ਲਓ। ਜਦੋਂ ਮਹੀਨੇ ਦੀਆਂ, 2 ਮਹੀਨੇ ਦੀਆਂ ਜਿੰਨੀਆਂ ਵੀ ਤੁਸੀਂ ਜੋੜਨੀਆਂ ਨੇ, ਜੋੜ ਕੇ ਉਹ ਬੱਤੀਆਂ ਇਕੱਠੀਆਂ ਕਰਕੇ ਤੁਸੀਂ ਇੱਕ ਜਿਵੇਂ ਮਿੱਟੀ ਦਾ ਦੀਵਾ ਲੈ ਲੈਣਾ ਜਾਂ ਕੋਈ ਭਾਂਡਾ ਲੈ ਲੈਣਾ, ਉਹਦੇ ਵਿੱਚ ਪਾ ਕੇ ਉੱਪਰ ਦੇਸੀ ਘਿਓ ਪਾ ਕੇ ਉੱਪਰ ਦੀ ਅੱਗ ਲਗਾ ਦੇਣੀ ਹੈ। ਤੇ ਜਦੋਂ ਉਹ ਬੱਤੀਆਂ ਪੂਰੀਆਂ ਜਲ ਕੇ ਰਾਖ ਹੋ ਜਾਣ ਤੇ ਉਹ ਜਿਹੜੀ ਰਾਖ ਹੈ ਉਹ ਤੁਸੀਂ ਕੋਸੇ ਪਾਣੀ ਰਾਤ ਨੂੰ ਜਾਂ ਕੋਸੇ ਦੁੱਧ ਦੇ ਨਾਲ ਲੈ ਲਓ, ਤੁਹਾਨੂੰ ਕੋਈ ਵੀ ਪ੍ਰੋਬਲਮ ਦਾ ਹੱਲ ਮਿਲ ਜਾਵੇਗਾ। ਜਦੋਂ ਤੁਸੀਂ ਇਹ ਕਰਦੇ ਹੋ ਤਾਂ ਤੁਹਾਨੂੰ ਸੰਗਤ ਜੀ ਆਪਣੇ ਆਪ ਪਤਾ ਲੱਗ ਜਾਂਦਾ ਹੈ ਤੁਹਾਡੇ ਗਲੇ ਦੀ ਖਾਰਸ਼ ਜਾਂ ਤੁਹਾਨੂੰ ਖਾਂਸੀ ਦੀ ਜਾਂ ਗਲੇ ਦੀ ਕੋਈ ਵੀ ਪ੍ਰੋਬਲਮ ਹੈ, ਉਹਦੇ ਨਾਲ ਠੀਕ ਹੁੰਦੀ ਹੈ। ਜਾਂ ਆਪਾਂ ਕਈ ਵਾਰ ਸੰਗਤ ਜੀ ਇਹ ਵੀ ਸੁਣਦੇ ਹਾਂ ਕਿ ਕਿਸੇ ਬੱਚੇ ਦੀ ਪੁਰਾਣੀ ਤੋਂ ਪੁਰਾਣੀ ਨਜ਼ਰ। ਹੁਣ ਆਪਾਂ ਸੰਗਤ ਜੀ ਗੱਲ ਕਰਦੇ ਹਾਂ ਜੋਤ ਦੇ ਵਿੱਚ, ਜਦੋਂ ਆਪਾਂ ਜੋਤ ਜਗਾਉਂਦੇ ਹਾਂ ਤੇ ਜੋਤ ਦੇ ਵਿੱਚ ਫੁੱਲ ਬਣਦਾ ਹੈ ਤਾਂ ਉਸਦੇ ਕੀ ਸੰਕੇਤ ਹੁੰਦੇ ਹਨ। ਜਦੋਂ ਜੋਤ ਦੇ ਵਿੱਚ ਫੁੱਲ ਬਣਦਾ ਹੈ ਤਾਂ ਸੰਗਤ ਜੀ ਉਸ ਦਾ ਮਤਲਬ ਇਹ ਹੁੰਦਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਆਪਣੇ 'ਤੇ ਕਿਰਪਾ ਹੋਣੀ ਸ਼ੁਰੂ ਹੋ ਗਈ ਹੈ। ਪਰ ਕਈ ਵਾਰ ਕੀ ਹੁੰਦਾ ਕਿ ਆਪਣੇ 'ਤੇ ਜੋਤ ਸਹੀ ਤਰ੍ਹਾਂ ਲੱਗਦੀ ਨਹੀਂ, ਤਾਂ ਜੋਤ ਸਹੀ ਤਰ੍ਹਾਂ ਜਗਦੀ ਹੀ ਨਹੀਂ। ਜਦੋਂ ਆਪਾਂ ਜੋਤ ਜਗਾਉਂਦੇ ਹਾਂ, ਜਗਾਉਂਦੇ ਸਮੇਂ ਕਈ ਵਾਰ ਆਪਣੇ ਤੋਂ ਸਹੀ ਤਰ੍ਹਾਂ ਸ਼ੁਰੂਆਤ 'ਚ ਨਹੀਂ ਜਗਦੀ, ਉਹਦੇ ਵਿੱਚ ਘਿਓ ਬਚ ਜਾਂਦਾ ਹੈ ਅਤੇ ਜਦੋਂ ਜੋਤ ਚੰਗੀ ਤਰ੍ਹਾਂ ਜਗਦੀ ਵੀ ਨਹੀਂ ਅਤੇ ਨਾਲੇ ਉਹ ਬੱਤੀ ਵੀ ਉਵੇਂ ਪਈ ਰਹਿ ਜਾਂਦੀ ਹੈ ਤਾਂ ਫੁੱਲ ਵੀ ਨਹੀਂ ਬਣਦਾ। ਕਈ ਵਾਰ ਇਸ ਤਰ੍ਹਾਂ ਕਰਕੇ ਆਪਣੀ ਜੋਤ ਦੇ ਵਿੱਚ ਫੁੱਲ ਨਹੀਂ ਬਣਦਾ। ਤੁਸੀਂ ਇਹ ਵੀ ਨਹੀਂ ਸੋਚਣਾ ਜੇ ਸਾਡੀ ਜੋਤ ਦੇ ਵਿੱਚ ਫੁੱਲ ਨਹੀਂ ਬਣਦਾ ਪਿਆ ਤਾਂ ਸਾਡੇ ਮਹਾਰਾਜ ਦੀ ਕਿਰਪਾ ਨਹੀਂ ਹੁੰਦੀ ਪਈ। ਜਿਵੇਂ ਆਪਾਂ ਗੱਲ ਕੀਤੀ ਹੈ, ਕਈ ਵਾਰ ਆਪਣੇ ਤੋਂ ਜਗਾਉਂਦੇ ਸਮੇਂ ਕੋਈ ਨਾ ਕੋਈ ਪਰੇਸ਼ਾਨੀ, ਦਿੱਕਤ ਆ ਜਾਂਦੀ ਹੈ, ਜਿਸ ਦੇ ਕਰਕੇ ਜੋਤ ਸਹੀ ਢੰਗ ਨਾਲ ਜਗਦੀ ਨਹੀਂ ਤਾਂ ਉਹ ਛੇਤੀ ਬਚ ਜਾਂਦੀ ਹੈ। ਜੋਤ ਜਗਾਉਣ ਦੇ ਸੰਗਤ ਜੀ ਆਪਣੇ ਘਰ ਦੇ ਵਿੱਚ ਬਹੁਤ ਜ਼ਿਆਦਾ ਫਾਇਦੇ ਹੁੰਦੇ ਹਨ। ਜਦੋਂ ਆਪਾਂ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ ਤਾਂ ਇੱਕ ਤਾਂ ਆਪਣੇ ਵਾਤਾਵਰਨ ਦੀ ਸ਼ੁੱਧਤਾ ਰਹਿੰਦੀ ਹੈ, ਬਹੁਤ ਵਧੀਆ ਵਾਤਾਵਰਨ ਰਹਿੰਦਾ ਹੈ ਆਪਣੇ ਘਰ ਦੇ ਵਿੱਚ। ਜਿਵੇਂ ਕਈ ਬਿਮਾਰੀਆਂ ਤੋਂ ਆਪਾਂ ਰਾਹਤ ਮਿਲਦੀ ਹੈ, ਆਕਸੀਜਨ ਦੀ ਜੋ ਕਮੀ ਹੁੰਦੀ ਹੈ ਉਹ ਪੂਰੀ ਹੁੰਦੀ ਹੈ। ਸੰਗਤ ਜੀ, ਪੁਰਾਣੇ ਸਮੇਂ ਦੇ ਵਿੱਚ ਜ਼ਿਆਦਾ ਲਾਈਟ ਦਾ ਪ੍ਰਬੰਧ ਨਹੀਂ ਸੀ ਹੁੰਦਾ, ਜਿਸ ਕਰਕੇ ਲੋਕ ਘਰਾਂ ਦੇ ਵਿੱਚ ਦੀਵਿਆਂ ਦਾ ਹੀ ਜ਼ਿਆਦਾ ਪ੍ਰਯੋਗ ਕਰਦੇ ਸੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸੰਗਤ ਜੀ ਕਈ ਘਰਾਂ ਦੇ ਵਿੱਚ ਤੇਲ ਦਾ ਦੀਵਾ ਜਗਾਉਂਦੇ ਨੇ ਅਤੇ ਕਈ ਜੋਤ ਜਗਾਉਂਦੇ ਹਨ ਦੇਸੀ ਘਿਓ ਦੀ। ਇਹ ਦੋਨੋਂ ਅਲੱਗ-ਅਲੱਗ ਹੁੰਦੇ ਹਨ ਅਤੇ ਜੋਤ ਤਾਂ ਇੱਕ ਹੁੰਦੀ ਹੈ ਸੰਗਤ ਜੀ। ਪਰ ਜਿਵੇਂ ਤੇਲ ਦਾ ਜੋ ਦੀਵਾ ਜਗਾਉਂਦੇ ਨੇ ਕਈ, ਉਹ ਅਲੱਗ ਚੀਜ਼ ਹੁੰਦੀ ਹੈ, ਪਰ ਜੋਤ ਇੱਕ ਹੁੰਦੀ ਹੈ, ਜੋਤ ਅਲੱਗ ਨਹੀਂ ਹੁੰਦੀ ਜੋ ਦੇਸੀ ਘਿਓ ਦੀ ਜਗਦੀ ਹੈ। ਸੱਚੇ ਪਾਤਸ਼ਾਹ ਜੀ ਨੇ, ਉਸ ਪਰਮਾਤਮਾ ਨੇ ਫਰਮਾਇਆ, ਜੇਕਰ ਇੱਕ ਗਲਤੀ ਆਪਾਂ ਕਰਦੇ ਹਾਂ ਤਾਂ ਉਹ ਮਾਫ ਕਰ ਦਿੱਤੀ ਜਾਂਦੀ ਹੈ, ਪਰ ਜੇਕਰ ਉਸੇ ਹੀ ਗਲਤੀ ਨੂੰ ਅਸੀਂ ਵਾਰ-ਵਾਰ ਕਰਦੇ ਹਾਂ ਉਹ ਮਾਫ ਨਹੀਂ ਹੁੰਦੀ। ਜਿਵੇਂ ਮੰਨ ਲਓ ਕਿ ਆਪਾਂ ਅਲੱਗ-ਅਲੱਗ ਗਲਤੀਆਂ ਕਰਦੇ ਹਾਂ, ਜਿਵੇਂ ਗਲਤੀਆਂ ਕਰ ਲਈਆਂ ਉਹ ਮਾਫ ਹੋ ਜਾਂਦੀਆਂ ਨੇ, ਪਰ ਆਪਾਂ ਜੇ ਇੱਕ ਗਲਤੀ ਨੂੰ ਵਾਰ-ਵਾਰ ਦੁਹਰਾਉਂਦੇ ਹਾਂ ਉਹ ਮਾਫ ਨਹੀਂ ਹੁੰਦੀ। ਤੁਸੀਂ ਭੁੱਲ ਕੇ ਵੀ ਇੱਕ ਗਲਤੀ ਨੂੰ ਕਦੇ ਵੀ ਵਾਰ-ਵਾਰ ਨਹੀਂ ਕਰਨਾ। ਇਸ ਦੇ ਨਾਲ ਸੰਗਤ ਜੀ, ਉਹ ਕਿਹੜਾ ਸਮਾਂ ਹੈ ਜਿਸ ਸਮੇਂ ਆਪਾਂ ਨੂੰ ਕਦੇ ਵੀ ਭੁੱਲ ਕੇ ਆਪਣੇ ਘਰ ਦੇ ਵਿੱਚ ਜੋਤ ਨਹੀਂ ਜਗਾਉਣੀ ਚਾਹੀਦੀ?
ਜਦੋਂ ਆਪਾਂ ਜਾਂ ਕੋਈ ਸ਼ੁਭ ਕੰਮ ਕਰਦੇ ਹਾਂ ਜਾਂ ਜਿਵੇਂ ਆਪਣੇ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਇਸ ਤਰ੍ਹਾਂ ਸੰਗਤ ਜੀ ਕਿਸੇ ਵੀ ਕਾਰਜ ਨੂੰ ਲੈ ਕੇ ਜਦੋਂ ਆਪਾਂ ਕੋਈ ਵੀ ਵਧੀਆ ਕੰਮ ਕਰਦੇ ਹਾਂ, ਘਰ ਦੇ ਵਿੱਚ ਭਾਵੇਂ ਆਪਾਂ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਵਾਈਏ ਤੇ ਆਪਾਂ ਖੁਦ ਪਾਠ ਕਰਕੇ ਅਰਦਾਸ ਬੇਨਤੀ ਕਰਕੇ ਕਿਸੇ ਚੰਗੇ ਕਾਰਜ ਦੇ ਲਈ ਘਰ ਤੋਂ ਬਾਹਰ ਜਾਈਏ, ਤਾਂ ਸੰਗਤ ਜੀ ਉਸ ਸਮੇਂ ਆਪਾਂ ਦੇਗ ਤਾਂ ਤਿਆਰ ਕਰਦੇ ਹੀ ਹਾਂ, ਫਿਰ ਨਾਲ ਜੋਤ ਵੀ ਜਗਾਈ ਜਾਂਦੀ ਹੈ। ਜਿਹੜੀ ਜੋਤ ਹੁੰਦੀ ਹੈ ਉਹ ਸ਼ਹੀਦ ਸਿੰਘਾਂ ਦੀ ਖਾਸ ਨਿਸ਼ਾਨੀ ਹੁੰਦੀ ਹੈ। ਜਿਵੇਂ ਸੰਗਤ ਜੀ ਆਪਾਂ ਕਿਸੇ ਨਾ ਕਿਸੇ ਪਰਿਵਾਰ ਦੇ ਘਰ ਜਾਂਦੇ ਹਾਂ ਜਾਂ ਆਪਾਂ ਕਿਸੇ ਰਿਸ਼ਤੇਦਾਰ ਦੇ ਜਾਂਦੇ ਹਾਂ ਤੇ ਉਹਨਾਂ ਦੇ ਘਰ ਦੇ ਵਿੱਚ ਜਦੋਂ ਆਪਾਂ ਜਗਦੀ ਜੋਤ ਨੂੰ ਦੇਖਦੇ ਹਾਂ ਤੇ ਆਪਣੇ ਮਨ ਦੇ ਵਿੱਚ ਕਦੇ-ਕਦੇ ਕਿਤੇ ਨਾ ਕਿਤੇ ਇਹ ਵਿਚਾਰ ਆਉਂਦੇ ਹਨ ਕਿ ਆਪਣੇ ਮਨ ਦੇ ਵਿੱਚ ਕਿ ਇਹ ਸ਼ਹੀਦ ਸਿੰਘਾਂ ਨੂੰ ਜ਼ਰੂਰ ਮੰਨਦੇ ਨੇ ਜਾਂ ਫਿਰ ਕਿਸੇ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਇਹ ਜੋਤ ਜਗਾਉਂਦੇ ਨੇ, ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਜੋਤ ਜਗਾਈ ਗਈ ਹੈ। ਸਿਰਫ ਸੰਗਤ ਜੀ ਆਪਾਂ ਜਗਦੀ ਜੋਤ ਤੋਂ ਹੀ ਆਈਡੀਆ ਲਗਾ ਲੈਂਦੇ ਹਾਂ, ਕਿਉਂਕਿ ਇਸੇ ਤਰ੍ਹਾਂ ਜੇ ਕਿਸੇ ਦੇ ਘਰੇ ਚਿਰਾਗ ਲੱਗੇ ਹੁੰਦੇ ਹਨ ਤੇ ਆਪਾਂ ਉੱਥੋਂ ਇਹ ਵੀ ਗੈਸ ਕਰ ਲੈਂਦੇ ਹਾਂ ਕਿ ਇਹ ਕਿਸੇ ਪੀਰ ਨੂੰ ਮੰਨਦੇ ਹਨ ਜਿਨ੍ਹਾਂ ਦੇ ਨਾਮ ਤੇ ਇਹਨਾਂ ਨੇ ਆਪਣੇ ਘਰ ਦੇ ਵਿੱਚ ਚਿਰਾਗ ਰੋਸ਼ਨ ਕੀਤੇ ਹਨ। ਇਸੇ ਤਰ੍ਹਾਂ ਸੰਗਤ ਜੀ ਜੋ ਚਿਰਾਗ ਤੇ ਜੋਤ, ਇਹ ਦੋ ਚੀਜ਼ਾਂ ਇਹੋ ਜਿਹੀਆਂ ਨੇ ਜਿਸ ਦੇ ਰਾਹੀਂ ਸਾਨੂੰ ਮਾਲਕ ਨੇ, ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਸ਼ਾਰਾ ਦਿੱਤਾ ਹੈ। ਇਸ ਤਰ੍ਹਾਂ ਦੀ ਜੋਤ ਤੇ ਇਸ ਤਰ੍ਹਾਂ ਦਾ ਚਿਰਾਗ ਸਾਡੇ ਅੰਦਰ ਹੈ ਜਿਸ ਨੂੰ ਸਾਨੂੰ ਜਗਾਉਣਾ ਚਾਹੀਦਾ ਹੈ, ਰੋਸ਼ਨ ਕਰਨਾ ਚਾਹੀਦਾ ਹੈ। ਸੰਗਤ ਜੀ ਜੇਕਰ ਅਸੀਂ ਆਪਣੇ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ ਜਾਂ ਚਿਰਾਗ ਰੋਸ਼ਨ ਕਰਦੇ ਹਾਂ ਤਾਂ ਇਹਨਾਂ ਚੀਜ਼ਾਂ ਦੇ ਲਈ ਸਾਨੂੰ ਕੁਝ ਸਮੇਂ ਦਿੱਤੇ ਹੁੰਦੇ ਹਨ ਤੇ ਜਦੋਂ ਅਸੀਂ ਉਹਨਾਂ ਸਮਿਆਂ ਦੇ ਵਿੱਚ ਇਹ ਕਾਰਜ ਕਰਦੇ ਹਾਂ ਸਾਨੂੰ ਬਹੁਤ ਜ਼ਿਆਦਾ ਕਿਰਪਾ ਹੁੰਦੀ ਹੈ। ਜੇਕਰ ਉਹਨਾਂ ਸਮਿਆਂ ਤੋਂ ਬਾਅਦ ਵਿੱਚ ਅਸੀਂ ਇਹ ਕੰਮ ਕਰਦੇ ਹਾਂ ਤੇ ਉਹ ਚੀਜ਼ ਸਾਨੂੰ ਕਿਤੇ ਨਾ ਕਿਤੇ ਨੁਕਸਾਨ ਵੀ ਕਰਦੀ ਹੈ। ਜਿਵੇਂ ਸੰਗਤ ਜੀ ਜੋਤ ਜਗਾਉਣੀ, ਜਿਵੇਂ ਮਨ ਦੀ ਜੋਤ ਜਗਾਉਣੀ ਤੇ ਬਾਹਰੀ ਜੋਤ ਜਗਾਉਣੀ। ਜਦੋਂ ਆਪਾਂ ਬਾਹਰੀ ਜੋਤ ਜਗਾਉਂਦੇ ਹਾਂ ਤੇ ਪਰਮਾਤਮਾ ਸਾਡੇ ਤੇ ਖੁਸ਼ ਹੁੰਦੇ ਹਨ। ਸ਼ਹੀਦ ਸਿੰਘ ਜਦੋਂ ਖੁਸ਼ ਹੋ ਕੇ ਸਾਡੇ ਤੇ ਇਸ ਸੇਵਾ ਤੋਂ ਕਿਰਪਾ ਕਰ ਦਿੰਦੇ ਹਨ ਤਾਂ ਸੰਗਤ ਜੀ ਸਾਡੇ ਜਿਹੜੇ ਮਨ ਦੀ ਜੋਤ ਹੈ ਉਹ ਵੀ ਜਗ ਜਾਂਦੀ ਹੈ। ਬਾਹਰੀ ਜੋਤ ਦੇ ਨਾਲ ਸਾਡੇ ਮਨ ਦੀ ਜੋਤ ਵੀ ਜਿਹੜੀ ਜਗਦੀ ਹੈ। ਸੰਗਤ ਜੀ ਜੇਕਰ ਅਸੀਂ ਕੁਝ ਸਮੇਂ ਦਿੱਤੇ ਗਏ ਹੁੰਦੇ ਹਨ, ਉਹਨਾਂ ਸਮਿਆਂ ਦੇ ਜੋਤ ਨੂੰ ਜਗਾਉਂਦੇ ਹਾਂ ਫਿਰ ਤਾਂ ਠੀਕ ਹੈ। ਜੇਕਰ ਕੁਝ ਸਮੇਂ ਇੱਦਾਂ ਦੇ ਹੁੰਦੇ ਹਨ ਉਹਨਾਂ ਦੇ ਵਿੱਚ ਜੋਤ ਨਹੀਂ ਜਗਾਉਣੀ ਚਾਹੀਦੀ, ਉਹਨਾਂ ਦੇ ਵਿੱਚ ਜੋਤ ਜਗਾਉਣਾ ਕਿਤੇ ਨਾ ਕਿਤੇ ਸਾਡੇ ਤੋਂ ਕੁਝ ਨਾ ਕੁਝ ਗਲਤੀ ਜ਼ਰੂਰ ਹੋ ਜਾਂਦੀ ਹੈ। ਕਿਹੜੇ ਸਮੇਂ ਦੇ ਵਿੱਚ ਸੰਗਤ ਜੀ ਸਾਨੂੰ ਘਰ ਦੇ ਵਿੱਚ ਜੋਤ ਨਹੀਂ ਜਗਾਉਣੀ ਚਾਹੀਦੀ, ਪਰ ਉਸ ਤੋਂ ਪਹਿਲਾਂ ਸੰਗਤ ਜੀ ਉਹ ਕਿਹੜਾ ਸਮਾਂ ਹੈ ਜਦੋਂ ਸਾਨੂੰ ਘਰ ਦੇ ਵਿੱਚ ਜੋਤ ਜਗਾਉਣੀ ਚਾਹੀਦੀ ਹੈ। ਸੰਗਤ ਜੀ ਜਿਵੇਂ ਸਵੇਰੇ ਅੰਮ੍ਰਿਤ ਵੇਲੇ 4 ਤੋਂ 6 ਵਜੇ ਦੇ ਵਿੱਚ ਜੇਕਰ ਅਸੀਂ ਜੋਤ ਜਗਾਉਂਦੇ ਹਾਂ ਤਾਂ ਉਹ ਜੋਤ ਜਗਾਉਣ ਦਾ ਬਿਲਕੁਲ ਸਹੀ ਸਮਾਂ ਹੁੰਦਾ ਹੈ। ਜਿਵੇਂ ਸਾਧ ਸੰਗਤ ਜੀ ਹੁਣ ਕਈ ਭੈਣ ਭਰਾ ਕਹਿਣਗੇ ਕਿ ਅੰਮ੍ਰਿਤ ਵੇਲਾ ਜ਼ਰੂਰੀ ਨਹੀਂ ਹੁੰਦਾ, ਆਪਾਂ ਇੱਕ ਸਹੀ ਸਮੇਂ ਦੀ ਗੱਲ ਕਰਦੇ ਹਾਂ।
ਅੰਮ੍ਰਿਤ ਵੇਲੇ ਦਾ ਗਿਣਨਾ ਸੰਗਤ ਜੀ 4 ਤੋਂ 6 ਦਾ ਹੋਵੇਗਾ। 6 ਵਜੇ ਤੋਂ ਮਗਰੋਂ ਸੂਰਜ ਨਿਕਲ ਆਉਂਦਾ ਹੈ, ਉਸ ਵੇਲੇ ਨੂੰ ਅੰਮ੍ਰਿਤ ਵੇਲਾ 6 ਤੋਂ ਬਾਅਦ ਦੇ ਵਿੱਚ ਨਹੀਂ ਮੰਨਿਆ ਜਾਂਦਾ। ਇਸ ਤੋਂ ਇਲਾਵਾ ਪਰ ਜੇਕਰ ਜਿਵੇਂ ਘਰ ਦੇ ਬਜ਼ੁਰਗਾਂ ਦੇ ਮੁਤਾਬਕ ਆਪਾਂ ਗੱਲ ਕਰੀਏ ਤੇ ਘਰ ਦੇ ਬਜ਼ੁਰਗਾਂ ਦੇ ਮੁਤਾਬਕ ਜੇਕਰ ਗੱਲ ਕਰੀਏ ਤੇ ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ 4 ਤੋਂ 6 ਵਜੇ ਤੱਕ ਸਹੀ, ਪਰ ਜੇਕਰ ਤੁਸੀਂ ਬਹੁਤ ਹੀ ਜ਼ਿਆਦਾ ਆਪਾਂ ਗੱਲ ਕਰਦੇ ਹਾਂ ਤਾਂ 7 ਵਜੇ ਹੱਦ ਸਾਨੂੰ ਆਪਣੇ ਘਰ ਦੇ ਵਿੱਚ ਜੋਤ ਜਗਾਉਣ ਦਾ ਸਹੀ ਸਮਾਂ ਰੱਖਣਾ ਚਾਹੀਦਾ ਹੈ, 4 ਤੋਂ 7 ਤੱਕ। 7 ਤੋਂ ਬਾਅਦ ਦੇ ਵਿੱਚ ਕਦੇ ਵੀ ਸੰਗਤ ਜੀ ਤੁਹਾਨੂੰ ਜੋਤ ਅੰਮ੍ਰਿਤ ਵੇਲੇ ਨੂੰ ਲੈ ਕੇ ਨਹੀਂ ਜਗਾਉਣੀ ਚਾਹੀਦੀ। ਜੇਕਰ ਆਪਾਂ ਮਨ ਮਰਜ਼ੀ ਦੇ ਨਾਲ ਗੱਲ ਕਰੀਏ ਤਾਂ ਫਿਰ ਤਾਂ ਸੰਗਤ ਜੀ ਆਪਣੀ ਮਰਜ਼ੀ ਮੁਤਾਬਕ ਤਾਂ ਆਪਾਂ ਕਿਸੇ ਸਮੇਂ ਨੂੰ ਅੰਮ੍ਰਿਤ ਵੇਲਾ ਕਹਿ ਸਕਦੇ ਹਾਂ। ਇਸੇ ਤਰ੍ਹਾਂ ਸਾਧ ਸੰਗਤ ਜੀ ਜਿਵੇਂ ਆਪਾਂ ਜੋਤ ਜਗਾਉਂਦੇ ਹਾਂ, ਜੋਤ ਜਿਹੜੀ ਹੈ ਉਹ ਜਿਵੇਂ ਹਨੇਰੇ ਦੇ ਵਿੱਚ ਇੱਕ ਰੌਸ਼ਨੀ ਕਰਦੀ ਹੈ, ਉਹ ਆਪਾਂ ਨੂੰ ਅੰਮ੍ਰਿਤ ਵੇਲੇ ਜਿਸ ਸਮੇਂ ਹਨੇਰਾ ਹੁੰਦਾ ਹੈ ਖਾਸ ਕਰਕੇ ਉਸ ਸਮੇਂ ਹੀ ਜਗਾਉਣੀ ਚਾਹੀਦੀ ਹੈ। ਜੋਤ ਜਗਾਉਣ ਦਾ ਸਹੀ ਸਮਾਂ ਉਹ ਕਿਹੜਾ ਸਮਾਂ ਹੈ ਜਿਹੜੇ ਸਮੇਂ ਵਿੱਚ ਸਾਨੂੰ ਜੋਤ ਜਗਾਉਣੀ ਨਹੀਂ ਚਾਹੀਦੀ? ਜਿਵੇਂ ਸੰਗਤ ਜੀ ਰਾਤ ਦਾ ਸਮਾਂ, ਰਾਤ ਨੂੰ ਆਪਾਂ ਜੇ ਜੋਤ ਜਗਾਈਏ ਤਾਂ ਰਾਤ ਦੇ ਸਮੇਂ ਜੋਤ ਜਗਾਉਣ ਦਾ ਸਹੀ ਸਮਾਂ ਜਿਵੇਂ 8 ਤੋਂ ਬਾਅਦ ਦੇ ਵਿੱਚ 9-10 ਵਜੇ, ਇਸ ਸਮੇਂ ਸੰਗਤ ਜੀ ਸਾਨੂੰ ਜੋਤ ਨਹੀਂ ਜਗਾਉਣੀ ਚਾਹੀਦੀ। ਤਾਂ ਜੇ ਆਪਾਂ ਆਪਣੀ ਮਰਜ਼ੀ ਮੁਤਾਬਕ ਕਹੀਏ ਕਿ ਇੱਥੇ ਲਿਖਿਆ ਨਹੀਂ ਜਗਾਉਣੀ ਚਾਹੀਦੀ ਹੈ, ਤਾਂ ਸੰਗਤ ਜੀ ਇਹ ਕਿਤੇ ਨਹੀਂ ਲਿਖਿਆ। ਆਪਾਂ ਨੂੰ 9 ਵਜੇ ਜੋਤ ਜਗਾਉਣੀ ਚਾਹੀਦੀ ਹੈ ਆਪਣੀ ਸੋਚ ਦੇ ਮੁਤਾਬਕ ਸੰਗਤ ਜੀ ਆਪਾਂ ਜਾਣਦੇ ਹਾਂ। ਜੇਕਰ ਤੁਹਾਨੂੰ ਬਹੁਤਾ ਜ਼ਿਆਦਾ ਕੋਈ ਅੰਮ੍ਰਿਤ ਵੇਲੇ ਦਾ ਸਮਾਂ ਨਹੀਂ ਲੱਗਦਾ, ਤੁਸੀਂ ਰਹਿਰਾਸ ਦੇ ਸਮੇਂ ਜਗਾ ਸਕਦੇ ਹੋ, ਉਹ ਵੀ 7 ਤੋਂ ਜਾਂ 8 ਵਜੇ ਕੋਈ ਸਹੀ ਸਮਾਂ ਨਹੀਂ ਹੈ ਜੋਤ ਜਗਾਉਣ ਦਾ ਸਾਨੂੰ। ਇਸੇ ਤਰ੍ਹਾਂ ਸੰਗਤ ਜੀ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਕਿ ਰਾਤ ਨੂੰ ਕਦੇ ਵੀ ਜੋਤ ਨਹੀਂ ਜਗਾਉਣੀ, ਭਾਵੇਂ ਕਿੰਨੀ ਵੀ ਕਿਉਂ ਐਮਰਜੈਂਸੀ ਹੋਵੇ। ਜਿਵੇਂ ਇੱਕ ਦਿਨ ਦਾ ਸਮਾਂ ਲੰਘ ਗਿਆ, ਦੂਸਰੇ ਦਿਨ ਤੁਸੀਂ ਜੋਤ ਜਗਾ ਦਿਓ, ਉਹ ਵੱਖਰੀ ਗੱਲ ਹੈ। ਸਾਧ ਸੰਗਤ ਜੀ ਸਾਨੂੰ ਜਿਹੜਾ ਦੂਸਰਾ ਸਮਾਂ ਹੈ ਉਹ ਦੁਪਹਿਰ ਦਾ ਸਮਾਂ, ਦੁਪਹਿਰ ਦੇ ਸਮੇਂ ਸਾਨੂੰ ਜੋਤ ਨਹੀਂ ਜਗਾਉਣੀ ਚਾਹੀਦੀ, ਜਿਹੜਾ 12 ਤੋਂ 2 ਵਜੇ ਦਾ ਹੁੰਦਾ ਹੈ। ਹੁਣ ਕਈ ਭੈਣ ਭਰਾ ਸੋਚਣ ਕਿ ਜਦੋਂ ਚੁਪਹਿਰਾ ਸਾਹਿਬ ਕੱਟਦੇ ਹਾਂ ਉਦੋਂ ਵੀ ਤਾਂ 12 ਤੋਂ 4 ਵਜੇ ਤੱਕ ਕੱਟਦੇ ਹਾਂ, ਪਰ ਸੰਗਤ ਜੀ ਐਤਵਾਰ ਨੂੰ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ ਤੇ ਆਪਾਂ ਮਨ ਦੇ ਵਿੱਚ ਧਿਆਨ ਧਰ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਕੇ ਜਿਵੇਂ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ ਜਾਂਦੀ ਹੈ, ਉਹ ਹਾਜ਼ਰੀ ਆਪਾਂ ਘਰ ਬੈਠ ਕੇ ਭਰਦੇ ਹਾਂ। ਇਸ ਕਰਕੇ ਉਸ ਸਮੇਂ 'ਤੇ ਆਪਾਂ ਜੋਤ ਜਗਾਉਂਦੇ ਹਾਂ। ਪਰ ਜੇਕਰ ਆਪਾਂ ਡੇਲੀ ਗੱਲ ਕਰੀਏ ਕਿ ਦੁਪਹਿਰ ਦੇ 12 ਵਜੇ ਜੋਤ ਜਗਾਉਣੀ, ਉਹ ਬਿਲਕੁਲ ਸਹੀ ਸਮਾਂ ਨਹੀਂ ਹੈ। ਇਸ ਸਮੇਂ ਤੁਹਾਨੂੰ ਕਦੇ ਵੀ ਘਰ ਦੇ ਵਿੱਚ ਜੋਤ ਨਹੀਂ ਜਗਾਉਣੀ ਚਾਹੀਦੀ। ਸੰਗਤ ਜੀ ਆਪਣੇ ਘਰ ਦੇ ਜਿਹੜੇ ਬਜ਼ੁਰਗ ਨੇ ਉਹ ਆਪਾਂ ਨੂੰ ਸਮਝਾਉਂਦੇ ਹਨ, ਦੱਸਦੇ ਹਨ ਇਸ ਸਮੇਂ 12 ਵਜੇ ਤੋਂ ਬਾਅਦ ਸਮੇਂ ਵਿੱਚ ਜੋਤ ਬਿਲਕੁਲ ਵੀ ਨਹੀਂ ਜਗਾਉਣੀ ਚਾਹੀਦੀ, ਕਿਉਂਕਿ ਇੱਕ ਤਾਂ ਰਾਤ 12 ਤੋਂ 2 ਦਾ ਸਮਾਂ ਇੱਕ ਦਿਨ ਦਾ ਇਹ ਸਮਾਂ ਜਿਹੜੇ ਸ਼ਹੀਦ ਸਿੰਘ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਲਾਡਲੀਆਂ ਫੌਜਾਂ, ਉਹਨਾਂ ਦੇ ਆਰਾਮ ਕਰਨ ਦਾ ਸਮਾਂ ਹੁੰਦਾ ਹੈ। ਜਿਵੇਂ ਬਜ਼ੁਰਗਾਂ ਦਾ ਕਹਿਣਾ, ਉਸ ਤਰੀਕੇ ਨਾਲ ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਹੈ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।